ਅੱਜ ਜੋ ਸਾਡਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਮਾਰਚ ਮਹੀਨੇ ਤੋਂ ਚੱਲੀ ਸੀ ਤੇ ਉਸ ਦੇ ਚੱਲਣ ਦੇ ਦੌਰਾਨ ਅੱਜ ਨਸ਼ਾ ਮੁਕਤ ਪੰਜਾਬ ਵੱਲ ਨੂੰ ਜਾਂਦੇ ਹੋਏ ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਪੁਲਿਸ ਕਮਿਸ਼ਨਰ ਲੁਧਿਆਣਾ ਜੀਆਂ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਕਾਸੋ ਆਪਰੇਸ਼ਨ ਕੀਤਾ ਗਿਆ, ਜਿਸ ਵਿੱਚ ਥੋੜ੍ਹੀ ਜਿਹੀ ਅੱਜ ਅਸੀਂ ਇਸ ਆਪਰੇਸ਼ਨ ਨੂੰ ਵਿਲੱਖਣ ਤਰੀਕੇ ਨਾਲ ਕਰਦੇ ਹੋਏ ਅੱਜ ਅਸੀਂ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਸ ਵਿੱਚ as per instruction of CP sir ਕਿ ਅਸੀਂ ਇਹਨੂੰ 10-15 ਦਿਨ ਪਹਿਲਾਂ ਅਸੀਂ ਇਸ ਦੀ ਤਿਆਰੀ ਕੀਤੀ, ਫਿਰ ਇਹਨੂੰ ਨਵੀਂ ਇੱਕ ਨੀਤੀ ਅਪਣਾਉਂਦੇ ਹੋਏ ਅਰਲੀ ਇਨ ਦਾ ਮਾਰਨਿੰਗ ਅਸੀਂ ਨਾਕੇ ਲਾਏ। ਨਾਕੇ ਲਾਉਣ ਤੋਂ ਬਾਅਦ ਜਿਉਂ ਚਾਨਣਾ ਹੋਇਆ, ਫਿਰ ਅਸੀਂ ਟਾਰਗੇਟ ਕੀਤੇ ਜਿਹੜੇ ਬੰਦੇ ਸੀ, ਉਹਨਾਂ 'ਤੇ ਸਿਵਲ ਕੱਪੜਿਆਂ 'ਚ ਬੰਦੇ ਲਾਏ। ਉਹਨਾਂ ਦੇਖਿਆ ਵੀ ਕਿਸ ਟਾਈਮ ਇਹ ਨਸ਼ਾ ਲੈਂਦੇ ਨੇ ਜਾਂ ਕਿਸ ਟਾਈਮ ਵੇਚਣ ਆਉਂਦੇ ਨੇ। ਤੇ ਇਹ ਅਸੀਂ ਜ਼ੋਨ 2 ਦੇ ਏਰੀਏ ਸਾਊਥ ਸਬ ਡਿਵੀਜ਼ਨ ਦੇ ਏਰੀਏ 'ਚ ਕਾਰਵਾਈ ਕੀਤੀ ਹੈ। ਤੇ ਇਸ ਮੁਹਿੰਮ ਦੇ ਦੌਰਾਨ ਜਿਹੜੀ ਸਾਨੂੰ ਵੱਡੀ ਕਾਮਯਾਬੀ ਮਿਲੀ ਹੈ, ਇਸ ਦੌਰਾਨ ਅਸੀਂ ਤਕਰੀਬਨ 10-12 ਬੰਦੇ ਫੜੇ ਸੀ ਤੇ ਜਿਨ੍ਹਾਂ ਦੇ ਵਿੱਚੋਂ ਅੱਠਾਂ ਦੇ ਕੋਲੋਂ ਸਾਨੂੰ, ਸੱਤ ਬੰਦਿਆਂ ਕੋਲੋਂ ਰਿਕਵਰੀ ਹੋਈ ਹੈ ਤੇ ਉਹਨਾਂ ਦੇ ਵਿਰੁੱਧ ਅਸੀਂ ਕੇਸ ਰਜਿਸਟਰ ਕਰ ਰਹੇ ਹਾਂ। ਤੇ ਜਿਹੜੀ ਰਿਕਵਰੀ ਦੀ ਜਿਹੜੀ ਹੈਗੀ ਆ, ਤੁਹਾਨੂੰ ਡਿਟੇਲ ਮੁਕੱਦਮਿਆਂ ਦੀ ਉਹ ਬਾਅਦ ਚ ਦਿੱਤੀ ਜਾਊਗੀ। ਸੋ ਇਹਦੇ ਵਿੱਚ ਦੂਜੀ ਵੱਡੀ ਗੱਲ ਇਹ ਹੋਈ ਕਿ ਲੋਕ ਖੁਦ ਬਾ ਖੁਦ ਸਾਹਮਣੇ ਆ ਰਹੇ ਨੇ, ਆ ਕੇ ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ। ਤੇ ਮੈਂ ਉੱਥੋਂ ਦੇ ਏਡੀਸੀਪੀ ਸਾਹਿਬ ਕਰਨਵੀਰ ਜੀ ਐਂਡ ਏਸੀਪੀ ਸਾਹਿਬਾਨ ਦੋਨੋਂ, ਤੇ ਉਹਨਾਂ ਨੇ ਜਿਸ ਤਰੀਕੇ ਨਾਲ ਅੱਜ ਕਾਰਵਾਈ ਕੀਤੀ ਹੈ, ਉਹ ਬਹੁਤ ਵਧੀਆ, ਬਾਖੂਬੀ ਸੀਕ੍ਰੇਟ ਰੱਖ ਕੇ ਤੇ ਅਸੀਂ ਮਿਸ਼ਨ ਨੂੰ ਪੂਰਾ ਕੀਤਾ। ਵੈਸੇ ਵੀ ਲੋਕ ਸਾਡੇ ਤੱਕ ਵੀ ਅਪਰੋਚ ਕਰਦੇ ਨੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਬਾਕੀ ਵੀ ਇਹ ਅਪੀਲ ਕਰਦਾ ਲੋਕਾਂ ਨੂੰ ਕਿ ਜੇ ਕੋਈ ਤੁਹਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ ਇਸ ਨਸ਼ੇ ਦੀ, ਕੋਈ ਵੇਚਦਾ ਹੈ, ਈਵਨ ਕੋਈ ਬੱਚਾ ਖਾਂਦਾ ਵੀ ਹੈ, ਤੇ ਉਹ ਵੀ ਸਾਨੂੰ ਦੇਣ ਤਾਂ ਕਿ ਉਹਦੇ 'ਤੇ ਕਾਰਵਾਈ ਕਰੀਏ। ਇਹ ਵੀ ਇਨਸ਼ੋਰ ਕਰਦੇ ਹਾਂ ਕਿ ਉਹ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਆਦਮੀ ਹੈ, ਉਹਦੀ ਨਾਂ ਵੀ ਗੁਪਤ ਰੱਖਿਆ ਜਾਊਗਾ ਤੇ ਉਹਨੂੰ ਪੂਰੀ ਸੀਕ੍ਰੇਟ ਰੱਖਦੇ ਹੋਏ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ।
ਬਾਜੀ, ਕਿਹੜੇ ਕਿਹੜੇ ਇਲਾਕੇ 'ਚ ਹੋਇਆ ਹੈ?
ਇਹ ਜੀ ACP South, ACP Industry Area B ਦੇ ਵੱਖ-ਵੱਖ ਥਾਣਿਆਂ ਦੇ ਵਿੱਚ।
Particular area?
Particular area ਜਿਹੜਾ ਹੈਗਾ, ਸਾਡੇ ਸੀਆਰਪੀ ਕਲੋਨੀ ਹੈਗੀ ਆ, ਅਸੀਂ ਉਹਨੂੰ ਮੇਨ ਟਾਰਗੇਟ ਕੀਤਾ ਸੀ। ਬਾਕੀ ਇਹਦਾ ਏਰੀਆ ਕਾਫੀ ਬਰੋਡ ਕੀਤਾ ਹੋਇਆ ਸੀ, ਜਿਹਦੇ ਵਿੱਚ ਅਸੀਂ ਨਾਕੇ ਵੀ ਲਾਏ ਸੀ। ਤਕਰੀਬਨ ਆਹ ਸਾਡਾ ਜਿਹੜੇ ਵਿੱਚ ਨਾਕੇ ਲਾ ਕੇ ਤਕਰੀਬਨ 175 ਦੇ ਕਰੀਬ ਪੁਲਿਸ ਪਰਸਨ।
ਅੱਛਾ ਸਰ, ਕਿਹੜੀ ਚੀਜ਼ ਦੀ ਜ਼ਿਆਦਾ ਰਿਕਵਰੀ ਹੋਈ ਹੈ? ਕਿਉਂਕਿ ਰਾਊਂਡ ਫਿਗਰ ਤੁਸੀਂ ਕਿਹਾ ਕਿ ਇਹਦੀ ਬਾਅਦ ਚ ਸ਼ੋਅ ਕੀਤੀ ਜਾਊਗੀ।
ਇਹ ਮਿਕਸ ਹੈ ਜੀ, ਇਹਦੇ ਵਿੱਚ ਗੋਲੀਆਂ ਵੀ ਨੇ, ਚਿੱਟਾ ਵੀ ਹੈ ਤੇ ਇਹ ਚੀਜ਼ਾਂ, ਹਾਂਜੀ।
ਕੋਈ ਕਮਰਸ਼ੀਅਲ ਕੁਆਂਟੀਟੀ ਵੀ ਬਰਾਮਦ ਕੀਤੀ ਗਈ ਹੈ ਜਾਂ?
ਨਹੀਂ, ਇਹ ਤੁਹਾਨੂੰ ਬਾਅਦ ਚ ਡਿਟੇਲ ਦੇਣੇ ਜੋ ਹੈਗੀ ਆ। ਤੁਸੀਂ ਕਹਿੰਦੇ ਨੇ ਜਦੋਂ ਇਸ ਤਰ੍ਹਾਂ ਤਰ੍ਹਾਂ ਦੀ ਹੁੰਦੀ ਆ, ਉਹਨੂੰ ਹੌਲੀ ਹੌਲੀ ਰਿਕਵਰੀ ਕਰਨ ਲਈ ਗਾਹਾਂ ਤੋਂ ਗਾਹਾਂ ਚੱਲ ਕੇ, ਚਾਹੇ ਉਹਨੂੰ 2 ਗ੍ਰਾਮ 3 ਗ੍ਰਾਮ ਹੋਵੇ, ਉਹਨੂੰ ਬੈਕਵਰਡ ਲਿੰਕ ਤੇ ਅਸੀਂ ਜਾਵਾਂਗੇ, ਹੋਰ ਵੀ ਅਸੀਂ ਕਰਾਂਗੇ।
ਸਰ, ਜਿੰਨੇ ਕੁ ਆਇਡੈਂਟੀਫਾਈ ਕੀਤੇ ਸੀ ਉਹ ਬੰਦੇ ਫੜੇ ਗਏ ਆ?
ਦੇਖੋ, 100% ਤਾਂ ਕੋਈ ਵੀ ਨਹੀਂ ਹੁੰਦੀ, ਲੇਕਿਨ ਅਸੀਂ ਆਪਣੀ ਜਿਹੜੀ ਇਸ ਆਇਡੈਂਟੀਫਾਈ ਕੀਤੇ ਸੀ ਜਾਂ ਅਸੀਂ ਜੋ ਆਪਰੇਸ਼ਨ ਕੀਤਾ ਸੀ, ਉਹਦੇ ਵਿੱਚ ਸਾਡਾ 90% ਤੋਂ ਅਬੱਵ ਅਸੀਂ ਜਿਹੜੀ ਕਾਮਯਾਬੀ ਹਾਸਲ ਕੀਤੀ।
ਸਰ, ਸਵੇਰੇ ਕਿੰਨੇ ਕੁ ਵਜੇ ਹੋਇਆ ਸੀ?
ਸਵੇਰੇ ਅਰਲੀ ਇਨ ਦਾ ਮਾਰਨਿੰਗ ਤਕਰੀਬਨ ਸਾਡੀ ਜਿਹੜੇ ਆਪਰੇਸ਼ਨ ਸੀ ਇਹ ਔਨ ਗਰਾਊਂਡ 4:30 ਵਜੇ ਤੋਂ ਸਟਾਰਟ ਹੋ ਗਿਆ ਸੀ ਤੇ ਜਿਹਨੂੰ ਅਸੀਂ ਤਕਰੀਬਨ 8:30 ਵਜੇ ਤੱਕ ਕੰਕਲੂਡ ਕੀਤਾ।
ਇਹ ਆਪਰੇਸ਼ਨ ਰੈਂਡਮਲੀ ਵੀ ਚੱਲਦਾ ਹੈ, ਕਿੱਦਾਂ ਅਚਾਨਕ ਹੈ, ਕਿੱਦਾਂ?
ਬਿਲਕੁਲ ਰੈਂਡਮਲੀ ਵੀ ਚੱਲਦਾ ਰਹਿੰਦਾ ਤੇ ਅਚਾਨਕ ਜਿਹੜੇ ਹੈਗੇ ਆ, ਅਚਾਨਕ ਵਾਲਾ ਵੀ ਤੁਹਾਡੀ ਗੱਲ ਬਿਲਕੁਲ ਸਹੀ ਹੈ, ਜਿਹੜੀ ਇਹਦਾ ਸਰਪ੍ਰਾਈਜ਼ ਹੀ ਹੁੰਦੀ ਹੈ ਜੀ ਤੇ ਉਹਦੇ ਤੇ ਪਹਿਲਾਂ ਬੜਾ ਵਰਕ ਕੀਤਾ ਵੀ ਕਿਸ ਟਾਈਮ ਵੇਚਣ ਆਉਂਦੇ ਨੇ, ਕਿੱਥੇ ਕੌਣ ਲੈਂਦਾ ਹੈ ਤੇ ਕਿੱਥੇ ਇਕੱਠੇ ਹੁੰਦੇ ਨੇ, ਕਿੱਥੋਂ ਚੱਲਦੇ ਨੇ। ਇਹ ਕਈ ਇਹਦੇ ਸੀਗੀਆਂ, ਕੁਛ ਜ਼ਿਆਦਾ ਅਸੀਂ ਐਕਸਪੋਜ਼ ਨਹੀਂ ਕਰਾਂਗੇ।
ਇੱਕ EWS area ਬਹੁਤ ਮਸ਼ਹੂਰ ਹੈ।
ਜੀ।
ਉੱਥੇ ਕਹਿੰਦੇ ਕਿ ਕੋਈ ਵੀ ਹੁੰਦਾ ਨਹੀਂ, ਉੱਥੇ ਕਾਰਵਾਈ ਸ਼ਰੇਆਮ ਚ ਉੱਥੇ।
ਬਿਲਕੁਲ, ਤੁਸੀਂ ਸਾਡੇ ਧਿਆਨ 'ਚ ਲਿਆਂਦੇ ਆ। ਵੈਸੇ ਵੀ ਤੁਸੀਂ ਮੈਨੂੰ, ਮੈਂ ਤੁਹਾਡੇ ਨਾਲ ਇਕੱਲਿਆਂ ਨਾਲ ਗੱਲ ਕਰ ਲੂੰ, ਬਾਅਦ 'ਚ ਮੈਨੂੰ ਦੱਸ ਦਿਓ ਤੇ ਬਿਲਕੁਲ ਕਰਾਂਗੇ।
ਇੱਕ ਹਰਪਾਲ ਜੀ, ਅਕਸਰ ਜਿਹੜੀ ਹਾਇਰ ਅਥਾਰਟੀਜ਼ ਨੇ, ਜਿਵੇਂ ਤੁਸੀਂ ਹੁਣ ਵੀ ਕਿਹਾ ਵਾ ਵੀ ਇਹ ਸ਼ਿਓਰਟੀ ਹੈ, ਕੋਈ ਸੂਚਨਾ ਪੁਲਿਸ ਨੂੰ ਦੇਗਾ, ਨਾਮ ਬਾਹਰ ਨਹੀਂ ਆਏਗਾ, ਬਟ ਲੋਕਾਂ 'ਚ ਰੋਸ਼ ਵੀ ਇਸ ਗੱਲ ਦਾ ਵਾ ਵੀ ਅਕਸਰ ਇਹੀ ਹੁੰਦਾ ਵਾ, ਹਾਇਰ ਅਥਾਰਟੀਜ਼ ਤਾਂ ਕਹਿ ਦਿੰਦੇ ਆ, ਬਟ ਜਦੋਂ ਕੋਈ ਪੁਲਿਸ ਨੂੰ ਸੂਚਨਾ ਦਿੰਦਾ ਹੈ, ਥਾਣਾ ਲੈਵਲ ਤੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਤੇ ਲੋਕਾਂ ਦੇ ਅਟੈਕ ਵੀ ਹੁੰਦੇ ਆ। ਕਈ ਮਾਮਲੇ ਹਜੇ ਪਿੱਛੇ 2-3 ਮਹੀਨੇ 'ਚ ਚਾਰ ਪੰਜ ਮਾਮਲੇ ਇੱਦਾਂ ਦੇ ਸਾਹਮਣੇ ਆਏ ਆ।
ਨਹੀਂ, ਮੇਰੇ ਕੋਲ ਤਕਰੀਬਨ 8-10 ਇਨਫੋਰਮੇਸ਼ਨ ਜਿਹੜੀਆਂ ਮੇਰੇ ਕੋਲ ਸਿੱਧੀਆਂ ਆ ਪਿਛਲੇ 10-15 ਦਿਨ ਚ ਆਈਆਂ ਨੇ, ਉਹਦੇ ਤੇ ਕਾਰਵਾਈ ਕੀਤੀ ਔਰ ਕਨਕਲੂਡ ਵੀ ਹੋਈਆਂ ਨੇ।
ਮੈਂ ਐਗਰੀ ਹਾਂ, ਮੈਂ ਤੁਹਾਡੀ ਇਹ ਚੀਜ਼ ਕਹਿ ਰਿਹਾ।
ਠੀਕ ਹੈ ਬਟ ਜੇ ਅਦਰਵਾਈਜ਼ ਕੀ ਹੈ, ਜੋ ਤੁਸੀਂ ਕਹਿੰਦੇ ਜੇ ਕੁਝ ਇਦਾਂ ਦਾ ਸਾਡੇ ਨੋਟਿਸ 'ਚ ਆਊਗਾ, ਅਸੀਂ ਬਿਲਕੁਲ ਉਹਦੇ ਤੇ ਕਾਰਵਾਈ ਕਰਾਂਗੇ, ਜੋ ਬਣਦੀ ਕਾਰਵਾਈ ਹੈ ਬਿਲਕੁਲ।
ਹਾਇਰ
ਠੀਕ ਠੀਕ।
ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਾਰਵਾਈ ਕਰਨੀ ਬਣਦੀ ਵੀ ਹੈ ਔਰ ਜਿਹੜੀ ਹੈਗਾ ਕਿ ਇੱਕ ਲਫ਼ਜ਼ਾਂ ਦੀ ਮਰਿਆਦਾ ਹੁੰਦੀ ਹੈ, ਉਹਨੂੰ ਜ਼ਰੂਰ ਧਿਆਨ 'ਚ ਰੱਖਣਾ ਚਾਹੀਦਾ ਤੇ ਕਿਸੇ ਦੀ ਸ਼ਾਨ ਦੇ ਖਿਲਾਫ ਐਵੇਂ ਕਿਸੇ ਤੇ ਕਿੱਚੜ ਸਿੱਟਣਾ, ਉਹ ਵੀ ਕੋਈ ਚੰਗੀ ਗੱਲ ਨਹੀਂ। ਮਤਲਬ ਉਸ ਚੀਜ਼ ਦਾ ਸਾਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਬਾਕੀ ਜੇ ਕੋਈ ਇਦਾਂ ਦੀ ਧਿਆਨ ਚਾਹੀਦਾ, ਬਿਲਕੁਲ ਬਣਦੀ ਕਾਰਵਾਈ।
ਸਰ, ਬੀਤੇ ਕੁਝ ਦਿਨ ਪਹਿਲਾਂ ਸੀਐਮ ਸਾਹਿਬ ਦਾ ਇੱਕ ਵੀਡੀਓ ਵਾਇਰਲ ਹੋਇਆ ਸੀ, ਉਸ ਚੀਜ਼ ਨੂੰ ਲੈ ਕੇ ਵੀ ਕਹਿੰਦੇ ਕੋਈ FIR ਦਰਜ ਹੋਈ ਹੈ?
ਵੀ ਮੈਂ ਇਹਦੇ ਬਾਰੇ ਦੇਖ ਲੈਂਦਾ, ਮੈਨੂੰ ਕੋਈ ਇਸ ਟਾਈਮ ਧਿਆਨ ਦੇ ਚੈੱਕ ਕਰ ਧਿਆਨ।